ਮਾਤਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਤੁਹਾਨੂੰ ਅਸੀਂ ਬਾਡੀ ਸਰਵਿਸ ਪੈਕ ਦਿੱਤਾ ਅੱਜ ਤੋਂ ਪੱਚੀ ਦਿਨ ਪਹਿਲੇ, ਅੱਜ ਪੱਚੀਵਾਂ ਦਿਨ ਹੈ।
ਹਾਂਜੀ।
ਕਿਹੜੀ ਕਿਹੜੀ ਦਿੱਕਤ ਸੀ, ਕਿਹੜੀਆਂ ਕਿਹੜੀਆਂ ਬਿਮਾਰੀਆਂ ਸੀਗੀਆਂ ਤੇ ਕਿੰਨੀ ਦੇਰ ਤੋਂ ਸੀਗੀਆਂ, ਦਵਾਈਆਂ ਕਿੱਥੋਂ ਕਿੱਥੋਂ ਲਈਆਂ, ਉਹ ਸਾਰਾ ਦੱਸੋ ਜੀ ਡਿਟੇਲ 'ਚ।
ਮੈਨੂੰ ਚਾਰ ਪੰਜ ਸਾਲ ਤੋਂ ਪ੍ਰੋਬਲਮ ਸੀ ਜੀ।
ਜੀ।
ਫਿਰ ਮੈਂ ਢੂਹੀ ਦੀ ਤੀ ਵੀ ਕਹਿੰਦੇ ਮਣਕੇ ਦਬੇ ਹੋਏ ਨੇ।
ਅੱਛਾ ਜੀ।
ਉਹ ਉਹ ਫਿਰ ਠੀਕ ਨਹੀਂ ਹੋਏ। ਫਿਰ ਮੈਂ ਅਹ, ਮੇਰੇ ਪਿੰਜਰੀਆਂ 'ਚ ਦਰਦ ਹੋਣ ਲੱਗ ਗਿਆ।
ਅੱਛਾ ਜੀ।
ਪਿੰਜਰੀਆਂ 'ਚ ਦਰਦ ਵੀ ਨਹੀਂ ਠੀਕ ਹੋਇਆ। ਬਾਹਰੇ ਬਹੁਤ ਮੈਂ ਦਵਾਈਆਂ ਲਈਆਂ, ਹਸਪਤਾਲ 'ਚ ਵੀ ਲਈ।
ਜੀ।
ਤੇ ਫਿਰ ਗ- ਗੋਡਿਆਂ 'ਚ ਦਰਦ ਦੀ ਹੱਡੀਆਂ ਵਾਲੇ ਡਾਕਟਰ ਨੂੰ ਦਿਖਾਇਆ। ਉਹ ਕਹਿੰਦੇ ਵੀ ਤੇਰੇ ਗੋਡਿਆਂ 'ਚ ਗੈਪ ਪੈ ਗਿਆ, ਵੀ ਤੈਨੂੰ ਆਪਰੇਸ਼ਨ ਕਰਾਉਣਾ ਪਊਗਾ, ਗੋਡੇ ਨਵੇਂ ਪੈਣਗੇ।
ਠੀਕ ਹੈ ਮਾਤਾ ਜੀ। ਅੱਛਾ ਜੀ। ਅੱਛਾ ਜੀ।
ਫਿਰ ਜੀ ਮੈਂ ਆਹ ਬੋਡੀ ਸਰਕਸ ਲਿਆ, ਵੀ ਉਹਦੇ ਨਾਲ ਮੈਨੂੰ ਬਹੁਤ ਫਰਕ ਆ ਗਿਆ।
ਅੱਛਾ ਮਾਤਾ ਜੀ, ਤੁਸੀਂ ਇੱਕ ਹੋਰ ਦਿੱਕਤ ਦੱਸਦੇ ਸੀ ਪਹਿਲੇ ਵੀ ਸਾਹ ਵੀ ਚੜਦਾ ਸੀਗਾ ਤੁਹਾਨੂੰ।
ਹਾਂਜੀ, ਮੈਨੂੰ ਸਾਹ ਚੜਦਾ ਸੀ, ਉਹ ਵੀ ਠੀਕ ਆ ਹੁਣ।
ਅ, ਪ- ਤੁਰਿਆ ਵੀ ਨਹੀਂ ਸੀ ਜਾਂਦਾ ਤੁਹਾਨੂੰ।
ਤੁਰਿਆ ਵੀ ਨਹੀਂ ਸੀ ਜਾਂਦਾ ਜੀ।
ਹੁਣ ਤੁਸੀਂ ਤੁਰਨ ਲੱਗ ਗਏ?
ਹਾਂਜੀ, ਹੁਣ ਮੈਂ ਤੁਰਦੀ ਹਾਂ, ਹੌਲੀ ਹੌਲੀ ਤੁਰਿਆ ਜਾਂਦਾ।
ਹੁਣ ਤੁਰਨ ਵੀ ਲੱਗ ਗਏ, ਸਾਹ ਚੜਦਾ?
ਨਾ ਜੀ, ਸਾਹ ਵੀ ਨਹੀਂ ਚੜਦਾ ਹੁਣ।
ਤੇ ਪਿੱਠ ਦਰਦ ਠੀਕ ਆ ਹੁਣ ਬਿਲਕੁਲ?
ਪਿੱਠ ਦਰਦ ਵੀ ਹੁਣ ਠੀਕ ਆ ਜੀ, ਬਹੁਤ ਫਰਕ ਆ।
ਅੱਛਾ। ਗੋਡੇ ਜੀ?
ਗੋਡੇ ਹੁਣ ਹਾਂ ਠੀਕ ਆ ਜੀ।
ਦਰਦ ਮਤਲਬ ਚ ਪਹਿਲਾਂ ਚੱਲਣ ਵੇਲੇ ਦਰਦ ਹੁੰਦਾ ਸੀ?
ਪਹਿਲਾਂ ਨਾਲੋਂ ਬਹੁਤ ਫਰਕ ਆ ਜੀ ਹੁਣ।
ਹਾਂ, ਤੇ ਪੱ- ਅ, ਆਪਾਂ ਨੂੰ ਪੱਚੀ ਦਿਨਾਂ 'ਚ ਇੰਨਾ ਵਧੀਆ ਰਿਜ਼ਲਟ ਆ ਗਿਆ।
ਹਾਂਜੀ।
ਤਾਂ ਤੁਸੀਂ ਆਪਣੇ ਨਵੇਂ ਪਰਸਨ ਲੱਖਾਂ ਹੀ ਤੁਹਾਡੀ ਵੀਡੀਓ ਦੇਖਣਗੇ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਕਹਿੰਦੀ ਹਾਂ ਜੀ, ਬੋਡੀ ਸਰਕਸ ਜ਼ਰੂਰ ਹੀ ਲੈਣਾ ਚਾਹੀਦਾ।
ਅੱਛਾ, ਹੁਣ ਫਿਰ ਤੁਸੀਂ ਸਾਡਾ ਸਹਿਯੋਗ ਕਰੋਗੇ, ਅ, ਲੋਕਾਂ ਦੀ ਜਾਨਾਂ ਬਚਾਓਗੇ, ਦੱਸੋਗੇ ਲੋਕਾਂ ਨੂੰ ਜੀ?
ਹਾਂਜੀ, ਮੈਂ ਦੱਸੂੰਗੀ ਸਾਰਿਆਂ ਨੂੰ ਵੀ ਮੈਨੂੰ ਫਰਕ ਬਹੁਤ ਪਿਆ, ਵੀ ਉਹ ਬੋਡੀ ਸਰਕਸ ਜ਼ਰੂਰ ਲੈਣੀ ਚਾਹੀਦੀ ਹੈ।
ਹਾਂ, thank you ਮਾਤਾ ਜੀ, ਬਹੁਤ ਬਹੁਤ ਧੰਨਵਾਦ।